ਤੋ ਜੀ ਅੱਜ ਮਾਨਜੋਗ ਬੀਜਪੀ ਪੰਜਾਬ ਸਪੈਸ਼ਲ ਬੀਜਪੀ ਲਾਅਨ ਆਰਡਰ ਡੀਆਈਜੀ ਜਲੰਧਰ ਰੇਂਜ ਜਿਹਦੇ ਹੁਕਮਾਂ ਅਨੁਸਾਰ ਜਿਹੜਾ ਹੈਗਾ ਉਹ ਸਪੈਸ਼ਲ ਕੋਆਰਡੀਨੇਟ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ ਹੈਗਾ ਹੁਸ਼ਾਰਪੁਰ ਜ਼ਿਲ੍ਹੇ ਦੇ ਵਿੱਚ ਜਿਹਦੇ ਸਬੰਧ ਚੇ ਅੱਜ ਹੁਸ਼ਾਰਪੁਰ ਜ਼ਿਲ੍ਹੇ ਦੇ ਸਾਰੇ ਬੱਸ ਸਟੈਂਡਾਂ ਤੇ ਤੇ ਰੇਲਵੇ ਸਟੇਸ਼ਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈਗੀ ਹੁਣ ਮੇਰੇ ਨਾਲ ਇੱਥੇ ਹੁਸ਼ਰਪੁਰ ਸਿਟੀ ਚ ਜਿਹੜਾ ਬੱਸ ਸਟੈਂਡ ਹੈਗਾ 메ਨ ਬੱਸ ਅਡਾ ਉੱਥੇ ਐਸਪੀ ਆਪਰੇਸ਼ਨ ਡੀਐਸਪੀ ਸਿਟੀ ਐਸਐਚਓ ਮੋਡਲ ਟਾਊਨ ਤੇ ਹੋਰ ਬਾਕੀ ਸਾਰੇ ਅਫਸਰ ਹੈਗੇ ਬਾਕੀ ਵਕ ਵਕ ਜਿੱਦਾਂ ਐਸਪੀ ਡੀ ਸਾਹਿਬ ਦੀ ਟੀਮ ਜਿਹੜੀ ਹੈਗੀ ਉਹ ਅਲੱਗ ਸਬ ਡਿਵੀਜ਼ਨਸ ਤੇ ਕਰ ਰਹੀ ਹੈਗੀ ਜਿੱਦਾਂ ਕਾਂਡਾ ਤੇ ਰੂਰਲ ਸਬ ਡਿਵੀਜ਼ਨ ਐਸਪੀ ਪੀਬੀ ਨਾਲ ਉਹਨਾਂ ਦੀ ਟੀਮ ਜਿਹੜੀ ਹੈਗੀ ਉਹ ਚੱਬੇਵਾਲ ਮੇਟਿਆਣਾ ਤੇ ਗਡਸ਼ੰਕਰ ਸਬਡਿਵੀਜ਼ਨ ਚ ਕੰਮ ਕਰ ਰਹੀ ਹੈਗੀ ਤੇ ਸਾਰੇ ਜ਼ਿਲ੍ਹੇ ਦੇ ਬੱਸ ਸਟੈਂਡ ਤੇ ਰੈਲੋਕੇਸ਼ਨ ਚੈੱਕ ਕੀਤਾ ਜਾਣਗੇ ਤੇ ਸਾਡਾ ਜਿਹੜਾ ਪਰਪਸ ਹੈਗਾ ਉਹ ਹੈਗਾ ਕਿ ਇੱਕ ਪੁਲਿਸ ਫੋਰਸ ਦਾ ਡੋਮਿਨੈਂਸ ਹੋਵੇ ਪ੍ਰੈਜੈਂਸ ਹੋਵੇ ਪਲੱਸ ਜਿਹੜਾ ਹੈਗਾ ਕ੍ਰਾਈਮਨਲ ਐਕਟੀਵਿਟੀ ਸਸਪੀਸ਼ੀਅਸ ਐਕਟੀਵਿਟੀ ਜਿਹੜੀ ਹੁੰਦੀ ਹੈ ਜੀ ਉਹਨੂੰ ਕਰਪ ਕੀਤਾ ਜਾਵੇ ਡਰੱਗਸ ਦਾ ਮੂਵਮੈਂਟ ਇਲੀਗਲ ਆਰਮਸ ਦਾ ਮੂਵਮੈਂਟ ਜਾਂ ਹੋਰ ਕਿਸੇ ਵੀ ਤਰੀਕੇ ਦਾ ਕੋਈ ਵੀ ਇਲੀਗਲ ਚੀਜ਼ ਦਾ ਮੂਵਮੈਂਟ ਜਿਹੜਾ ਹੈਗਾ ਉਹਨੂੰ ਕਰਪ ਕੀਤਾ ਜਾ ਸਕੇ ਫੜਿਆ ਜਾ ਸਕੇ ਫੜ ਕੇ ਉਹਨਾਂ ਨੂੰ ਕਾਨੂੰਨ ਮੁਤਾਬਿਕ ਸਜ਼ਾ ਦੇ ਲਈ ਜਾ ਸਕਦਾ ਹੈ ਇਸ ਤੋਂ ਇਲਾਵਾ ਜਿਹੜਾ ਹੈਗਾ ਸਾਡਾ ਡਰੱਗਸ ਦੇ ਖਿਲਾਫ ਇੱਕ ਕੋਆਰਡੀਨੇਟਡ ਸੱਚ ਆਪਰੇਸ਼ਨ ਅੱਜ ਕੁਝ ਥਾਵਾਂ ਤੇ ਰੈਂਡਮ ਸਰਪਾਈ ਚੈਕਿੰਗ ਦਾ ਦਾਤ ਚੱਲ ਰਿਹਾ ਹੈਗਾ ਤੇ ਕੁਝ ਥਾਵਾਂ ਤੇ ਇਸ ਤੋਂ ਬਾਅਦ ਹੋਵੇਗਾ ਜਿੱਦਾਂ ਕੱਲ ਵੀ ਅਸੀਂ ਕੋਆਰਡੀਨੇਟਡ ਸੱਚ ਆਪਰੇਸ਼ਨ ਕੀਤਾ ਸੀਗਾ ਉਹ ਸਾਡਾ ਡੈਡੀਕੇਟਿਡਲੀ ਡਰੱਗਸ ਦੇ ਖਿਲਾਫ ਸੀਗਾ ਜਿਹਦੇ ਸੰਬੰਧ ਸੰਬੰਧ ਵਿੱਚ ਹੁਸ਼ਾਰਪੁਰ ਜ਼ਿਲ੍ਹੇ ਨੇ ਬਹੁਤ ਹੀ ਚੰਗੀ ਕਾਰਗੁਜ਼ਾਰੀ ਸਾਰੇ ਆਫੀਸਰਸ ਨੇ ਕਰਦੇ ਹੋਏ 15 ਐਫਆਈਆਰ ਦਰਜ ਕਰ ਕਰਕੇ ਅਸੀਂ 17 ਡਰੱਗਸ smugglers ਨੂੰ ਕੱਲ ਅਰੈਸਟ ਕੀਤਾ ਸੀਗਾ ਤੇ ਕਾਫੀ ਚੰਗੀ ਰਿਕਵਰੀ ਵੀ ਹੋਈ ਸੀ ਜਿਦੇ ਵਿੱਚ intoxicant tablets, powder, intoxicant injections, ਚਾਰਸ, আফਿਮ ਤੇ ਹੋਰ ਕਾਫੀ ਸਾਰੀ ਨਸ਼ੀਨੀ ਚੀਜ਼ਾਂ ਬਰਾਮਦ ਕੀਤੀਆਂ ਗਿਆ ਸੀ। ਉਹਨਾਂ ਤੋਂ ਅੱਗੇ ਫਰਦਰ ਅਸੀਂ ਜਿਹੜਾ ਹੈਗਾ ਉਹਨਾਂ ਦੇ ਬੈਕਵਰਡ ਲਿੰਕਸ ਟ੍ਰੇਸ ਕਰਕੇ ਉਹਨਾਂ ਨੂੰ ਵੀ ਨਾਮਜ਼ਦ ਕਰਕੇ ਅਰੈਸਟ ਕਰਾਂਗੇ। ਤੇ ਡਰੱਗਸ ਦੇ ਖਿਲਾਫ ਜਿਹੜਾ ਹੈਗਾ ਇੱਕ ਸਾਡਾ ਇੱਕ ਮੁਕੰਮਲ ਮੁਹਿੰਮ ਚੱਲ ਰਹੀ ਹੈਗੀ ਜਿਸ ਦੇ ਵਿੱਚ ਪੂਰੇ ਹੁਸ਼ਾਰਪੁਰ ਜ਼ਿਲ੍ਹੇ ਨੂੰ ਆਪਾਂ ਡਰੱਗ ਫ੍ਰੀ ਕਰਨ ਵਾਸਤੇ ਕਮਿਟਿਡ ਆ ਤੇ ਉਹਦੇ ਵਾਸਤੇ ਪੂਰਾ ਤਨਦੇਹੀ ਨਾਲ ਹੁਸ਼ਾਰਪੁਰ ਪੁਲਿਸ ਡਿਊਟੀ ਕਰ ਰਹੀ ਹੈਗੀ ਤੇ ਅੱਜ ਦਾ ਜਿਹੜਾ ਐਕਸਰਸਾਈਜ਼ ਹੈਗੀ ਉਹ ਇੱਕ ਡੋਮਿਨੈਂਟ ਐਕਸਰਸਾਈਜ਼ ਹੈਗੀ ਜਿਦੇ ਵਿੱਚ ਅਸੀਂ ਕਾਫੀ ਸਾਰੇ ਮੋਟਰਸਾਈਕਲ ਟੂ wheeler ਜਿਹੜੇ ਸਸਪੀਸ਼ੀਅਸ ਸੀਗੇ ਇੱਥੇ ਪਾਰਕਿੰਗ ਸੇ ਉਹ ਰਾਉਂਡ ਅਪ ਕੀਤੇ ਹੈਗੇ ਉਸ ਤੋਂ ਇਲਾਵਾ ਕੁਝ ਲੋਕ ਵੀ 3-4 3-4 ਬੰਦੇ ਰਾਉਂਡ ਅਪ ਕੀਤੇ ਗਏ ਹੈਗੇ ਜਿਨ੍ਹਾਂ ਨੂੰ ਵੈਰੀਫਾਈ ਕਰਕੇ ਫਿਰ ਉਹਦੇ ਸਰ ਨਾਲ ਮ ਕਾਰਵਾਈ ਕੀਤੀ ਜਾਏਗੀ ਥੈਂਕ ਯੂ